ਭਾਜੀ ਯਾਰ
ਹੁਣ ਦੱਸ ਕਿੱਦਾਂ ਕਰਨੀ? ਤੁਹਾਨੂੰ ਪਤਾ ਇਹਨਾਂ ਨਿਆਣੇ ਮਰਦੇ ਆ।
ਪੈਰੀਂ ਹੱਥ ਲਾਉਣਾ
ਨਾ ਨਾ ਨਾ, ਜਾਂ ਤੁਹਾਨੂੰ ਪਤਾ ਇਹ ਚੀਜ਼ ਨਾਲ ਨਿਆਣੇ ਮਰਦੇ ਆ ਤੇ ਤੁਸੀਂ
ਆ ਚਾਈਨਾ ਡੋਰ ਹੈ ਜੀ।
ਆਹ ਦੇਖੋ।
ਭਾਜੀ। ਇੱਕ ਮਿੰਟ, ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣਿਓ। ਮੈਂ ਗਲਤ ਕੰਮ ਨਹੀਂ ਕਰਦਾ ਭਾਜੀ ਹੁਣ।
ਨਹੀਂ ਆ ਯਾਰ, ਗਲਤ ਹੀ ਆ ਇਹ। ਕੀ ਆ ਇਹ? ਗਲਤ ਕੰਮ ਆ, ਪਤਾ ਨਾ ਇਹ ਇਹਦਾ ਕਿੰਨਾ ਨੁਕਸਾਨ ਆ?
ਭਾਜੀ ਮੈਂ ਤੇ ਮੈਂ ਗਲਤ ਨਹੀਂ ਕਰਦਾ ਭਾਜੀ, ਗਲਤ ਨਹੀਂ ਕਰਦਾ
ਹੈ ਉਹ ਨਹੀਂ, ਗਾਂਹ ਤੋਂ ਕਰਨ ਦੀ ਲੋੜ ਹੀ ਨਹੀਂ। ਹੁਣ ਨਿੱਕੇ ਨਿੱਕੇ ਬੱਚੇ ਤੁਹਾਡੇ ਕੋਲ ਆ ਕੇ ਮੰਗਦੇ ਆ ਨਾ।
ਭਾਈ ਇੱਕ।
ਮੇਰੀ ਗੱਲ ਸੁਣੋ, ਉਹ ਚੀਜ਼ ਤੁਹਾਡੇ ਕੋਲ ਨਹੀਂ ਹੈਗੀ, ਗੱਲ ਇੱਕ ਅਲੱਗ ਚੀਜ਼ ਆ।
ਹਾਂਜੀ ਹਾਂਜੀ ਹਾਂਜੀ
ਇਹਦੇ ਨਾਲ ਕਿੰਨੇ ਬੱਚੇ ਮਰਦੇ ਆ।
ਭਾਜੀ ਮੈਂ ਪੈਰੀਂ ਹੱਥ ਲਾਉਣਾ ਤੁਹਾਡੇ। ਇੱਕ ਮਿੰਟ, ਮੈਂ ਗਾਂ ਗਾਂਹ ਵਾਸਤੇ ਜੇ ਮੈਂ ਨਾ ਕੰਮ ਕਰੂੰਗਾ
ਉਹ ਪੈਰੀ ਹੱਥ ਪੈਰੀ ਹੱਥ ਲਾਉਣਾ ਨਹੀਂ। ਉਹ ਨਹੀਂ ਨਹੀਂ, ਪੈਰੀ ਹੱਥ ਲਾਉਣ ਨਾਲ ਇਦਾਂ ਥੋੜੀ ਹੁੰਦੀ ਆ। ਅ- ਅੱਜ ਤੈਨੂੰ ਅਸੀਂ ਛੱਡ ਦਾਂਗੇ, ਠੀਕ ਆ, ਕੱਲ ਨੂੰ ਹੋਰ ਕਿੰਨੇ ਨਿਆਣੇ ਮਰਦੇ ਆ।
ਉਹ ਭਾਜੀ ਯਾਰ ਮਿਹਨਤ ਆ ਭਾਜੀ,
ਉਹ ਮਿਹਨਤ ਦੀ- ਅ, ਮਿਹਨਤ ਵਾਲੀ ਗੱਲ ਨਹੀਂ। ਆਹ ਲਿਫਾਫੇ ਚ ਪਾ, ਲਿਫਾਫਾ ਦੇ।
ਯਾਰ ਮਿਹਨਤ ਆ ਯਾਰ ਕਰਦੇ
ਉਹ ਮਿਹਨਤ ਵਾਲੀ ਗੱਲ ਨਹੀਂ ਭਰਾ ਮੇਰਾ, ਸੌਰੀ, ਇਸ ਚੀਜ਼ ਦੇ ਵਿੱਚ ਕੋਈ ਲਿਹਾਜ਼ ਨਹੀਂ।
ਭਾਜੀ। ਮੈਂ ਮੰਨਦਾ, ਮੈਂ ਕਿਹਾ ਗਾਂਹ ਵਾਸਤੇ ਇੱਕ ਮਿੰਟ, ਇੱਕ ਵਾਰਨਿੰਗ ਤਾਂ ਬਣਦੀ ਭਾਜੀ, ਇੱਕ ਵਾਰਨਿੰਗ ਬਣਦੀ ਹੈ ਨਾ।
ਉਹ ਯਾਰ ਵਾਰਨਿੰਗ ਦੀ ਗੱਲ ਨਹੀਂ
ਨਹੀਂ ਇੱਕ ਮਿੰਟ ਭਾਜੀ, ਇੱਕ ਵਾਰਨਿੰਗ ਬਣਦੀ ਹੈ ਨਾ ਭਾਜੀ। ਜੇ ਮੈਂ ਗਾਂਹ ਵਾਸਤੇ ਕੰਮ ਕਰ
ਭਾਜੀ, ਵਾਰਨਿੰਗ ਤਾਂ ਤੈਨੂੰ ਤਾਂ ਦੇਂਗੇ ਜੇ ਕੰਮ ਮਾੜਾ ਮੋਟਾ ਹੋਵੇ। ਹੁਣ ਤੇ, ਤੇਰੇ ਕੋਲ ਹੁਣ ਪੇਟੀਆਂ ਦੀਆਂ ਪੇਟੀਆਂ ਤੇਰੇ ਕੋਲ ਪਈਆਂ।
ਸਹੁੰ ਲੱਗੇ ਜੇ ਮੇਰੇ ਤੋਂ ਹੋਵੇ।
ਉਹ ਯਾਰ ਆ ਚਾਰ ਪੀਸ ਤਾਂ ਮੈਂ ਤੇ ਹੁਣ ਮੰਗਾਏ ਆ।
ਚਾਰ ਪੀਸ ਮੰਗਾਏ ਆ ਭਾਜੀ, ਮੈਂ ਚਾਰ ਪੀਸ ਭਾਜੀ ਮੈਂ ਤੈਨੂੰ ਲਿਆ ਕੇ ਦਿੰਦਾ ਗਾਂਹ
ਤੰਗਾ
ਉਹ ਸਾਈਡ ਤੇ
ਭਾਜੀ। ਆਹ ਦੋ
ਦੋ, ਇੱਕ, ਦੋ ਇੱਧਰਲੇ ਪਾਸੇ ਆਹ ਦੇ, ਇੱਕ ਉਹ ਮਗਰ ਪਿਆ, ਤਿੰਨ।
ਆ ਗੱਟੂ ਆ, ਠੀਕ ਹੈ, ਲਿਫਾਫਾ ਦੇਖ।
ਕਿੱਥੇ ਐਸਐਚਓ ਲਾ ਫੋਨ।
ਅ,
ਭਾਜੀ, ਮੈਂ ਤੇ ਭਾਜੀ ਯਾਰ ਨਾ ਕਰ ਯਾਰ ਸੁਣੋ
ਨਾ ਨਾ, ਇਹ ਤੁਸੀਂ ਲੈ ਕੇ ਕਿੱਥੋਂ ਆਉਂਦੇ ਆ?
ਹੈਂ
ਸੱਚ ਦੱਸ ਦੇ, ਤੈਨੂੰ ਕੁਛ ਨਹੀਂ ਕਹਿੰਦੇ।
ਸੱਚ ਬੋਲੋ।
ਭਾਜੀ। ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣੋ।
ਹਾਂ, ਸੁਣਦੇ
ਮੈਂ ਭਾਜੀ online ਮੰਗਾਉਂਦਾ ਸੀਗਾ ਕਰਨਾਲ ਤੋਂ ਤੇ ਉਹ ਬੰਦਾ ਹੁਣ ਫੋਨ ਨਹੀਂ ਚੱਕਦਾ।
ਹਾਂ।
ਤੁਹਾਨੂੰ ਮੈਂ ਦੱਸਿਆ ਹੀ ਆ ਨਾ, ਮੈਂ ਗਾਂਹ ਦੁਕਾਨਾਂ ਤੋਂ ਮੈਂ ਵੀ ਲਿਆਉਂਦਾ ਉੱਦਾਂ
ਦੁਕਾਨ ਕੋਈ ਦੱਸ ਕਿੱਥੋਂ ਲੈਣਾ, ਆਪਾਂ ਤੈਨੂੰ ਨਹੀਂ ਕੁਛ ਕਹਿੰਦੇ।
ਜਿੱਦਾਂ। ਭਾਜੀ ਯਕੀਨ ਕਰਿਓ
ਤੇ ਨਾ ਵਾਅਦਾ ਸਾਡਾ, ਤੈਨੂੰ ਅਸੀਂ ਕੁਛ ਨਹੀਂ ਕਹਿੰਦੇ ਤੇ ਤੇ ਪਰਚਾ ਨਹੀਂ ਹੋਣ ਦੇਵਾਂਗੇ। ਹੋਰ ਦੱਸ, ਸੱਚ ਦੱਸ ਕਿੱਥੋਂ ਲੈ ਕੇ ਆਉਣਾ ਤੇ ਕਿੰਨੇ ਗੱਟੂ ਤੇਰੇ ਕੋਲ ਹੋਰ ਪਏ ਆ,
ਭਾਜੀ, ਮੇਰੇ ਤੋਂ ਕਸਮੀ ਗੱਲ ਆ, ਮੈਂ ਹੁਣ ਲੈ ਕੇ ਆਂਦੇ ਜਾ, ਮੇਰੇ ਤੋਂ ਗੱਟੂ ਹੈ ਨਹੀਂ ਗੇ। ਤੁਸੀਂ ਨਾ ਤੁਸੀਂ ਯਕੀਨ ਕਰਿਓ ਹੈਂ
ਕਿੱਥੋਂ ਲੈ ਕੇ ਆਂਦੇ? ਚੱਲ ਇਹ ਦੱਸ ਕਿੱਥੋਂ ਲੈ ਕੇ ਆਂਦੇ।
ਭਾਜੀ।
ਮੈਂ ਕਿਹਾ ਤੂੰ ਦੱਸ ਦੇ
ਨਹੀਂ ਬਸ ਮੈਂ ਨਹੀਂ ਨਾ ਇੱਕ ਮਿੰਟ
ਯਾਰ, ਏਦਾਂ ਨਹੀਂ, ਤੂੰ ਸੱਚਾਈ ਦੱਸ, ਆਪਾਂ ਤੈਨੂੰ ਕੁਛ ਨਹੀਂ ਕਹਿੰਦੇ।
ਭਾਜੀ, ਸੱਚਾਈ ਦੱਸਦਾ ਮੈਂ
ਏਦਾਂ ਨਹੀਂ, ਗਲਤ ਕੰਮ ਨਹੀਂ, ਗਲਤ ਕੰਮ ਦੇ ਵਿੱਚ ਆਪਾਂ ਕ- ਬਖਸ਼ਾਂਗੇ ਨਹੀਂ
ਭਾਜੀ, ਗਲਤ ਕੰਮ ਦੀ ਨਹੀਂ ਗੱਲ, ਤੁਸੀਂ ਯਕੀਨ ਕਰਿਓ ਭਾਜੀ, ਇਦਾਂ ਹੀ online ਮੰਗਾ ਲਈਦੇ ਆ ਯਾਰ ਭਾਜੀ।
ਯਾਰ। ਆਹ ਤਾਂ ਤੇਰੇ ਕੋਲ ਹੁਣ ਅਸੀਂ ਬਰਾਮਦ ਕੀਤੇ।
ਹਾਂਜੀ ਉਹ ਭਾਈ ਆਹੀ ਹੈ ਯਾਰ ਪੀਸ ਯਾਰ ਤੁਸੀਂ।
ਅਸੀਂ ਲੈ ਕੇ ਨਹੀਂ ਚੱਲੇ।
ਹਾਂਜੀ।
ਠੀਕ ਆ, ਤੇਰੇ ਤੇਰਾ ਸਮਾਨ ਤੇਰੇ ਕੋਲ ਹੀ ਆ।
ਹਾਂਜੀ ਹਾਂਜੀ ਭਾਈ।
ਠੀਕ ਆ, ਆ ਸਾਰੇ ਚਾਈਨਾ, ਠੀਕ ਹੈ, ਜਿਹਦੇ ਨਾਲ ਨਿਆਣੇ ਮਰਦੇ ਆ। ਹੁਣ ਥੋੜੇ ਦਿਨ ਪਹਿਲਾਂ ਇੱਕ ਕੁੜੀ ਦਾ ਸਾਰਾ ਹਿੱਸਾ ਵੱਢ ਹੋ ਗਿਆ, ਦੇਖਿਆ?
ਭਾਜੀ ਇੱਕ ਮਿੰਟ ਗੱਲ ਤਾਂ ਸੁਣੋ, ਤੁਸੀਂ ਵੀ ਗੱਲ ਸੁਣ ਸਕਦੇ ਆ।
ਹਾਂਜੀ ਹਾਂਜੀ, ਸੁਣਦੇ ਪਏ।
ਇੱਕ ਮਿੰਟ, ਸਾਡਾ ਤਾਂ ਕੰਮ ਹੀ ਛੋਟਾ ਆ। ਦੇਖੋ ਇੰਨੀ ਧਾਗੇ ਡੋਰ ਵੇਚਦਾ ਨਾ ਮੈਂ, ਠੀਕ ਆ, ਜਿਹੜਾ ਬੰਦਾ।
ਹੂੰ ਆ ਹੁਣ ਨਿੱਕਾ ਜਿਹਾ ਮੁੰਡਾ ਆਇਆ ਸੀ, ਇਹਨੇ ਚਾ- ਚਾਈਨਾ ਡੋਰ ਮੰਗੀ, ਧਾਗੇ ਵਾਲੀ ਕੋਈ ਮੰਗਦਾ ਨਹੀਂ ਪਿਆ।
ਹਾਂਜੀ ਜੀ, ਇੱਕ ਮਿੰਟ, ਪਹਿਲਾਂ ਮੇਰੇ ਤੋਂ ਮੰਗੀ, ਮੇਰੇ ਤੋਂ ਨਹੀਂ ਸੀਗੀ, ਮੈਂ ਦਿੱਤੀ ਨਹੀਂ ਸੀਗੀ ਦਿੱਤੀ ਹੈ ਨਾ, ਉਹ ਪੈਸੇ ਲੈ ਕੇ ਚੱਲ ਗਿਆ ਹਨਾ।
ਹੂੰ ਹੂੰ ਬਿਲਕੁਲ ਬਿਲਕੁਲ।
ਤੇ ਜਦੋਂ ਮੇਰੇ ਕੋਲ ਇੰਨੀ ਹੈ ਹੀ ਨਹੀਂ, ਮੇਰੇ ਕੋਲ ਆਹ ਚਾਰ।
ਉਹ ਇੰਨੀ ਹੈ ਨਹੀਂ ਜੀ, ਉਹ ਮੋ- ਇਹ- ਇਹਦੇ ਵਿੱਚ ਕੀ ਕੀ ਨਾਂ ਲੈਂਦਾ ਸੀ ਉਹਦਾ? ਗੋਲਡ, ਮੋਨੋ ਗੋਲਡ।
ਹਾਂ, ਆਹ ਭਾਈ ਆ ਗੋਲਡ।
ਠੀਕ ਹੈ, ਉਹ ਤੁਹਾਡੇ ਕੋਲ ਯਾਰ ਉਹ ਬੱਚਾ ਇਹੀ ਮੰਗਦਾ ਸੀ ਤੇਰੇ ਕੋਲ।
ਨਹੀਂ ਨਹੀਂ, ਉਹ ਫਾਈਟਰ ਮੰਗਦਾ ਸੀ ਭਾਈ।
ਚਲੋ।